ਹੋਏ ਆ। ਉਸ ਸਟੇਜ ਤੇ ਉਹਨਾਂ ਸਿੰਗਰਾਂ ਨੂੰ ਵੀ ਚੜ੍ਹਨ ਨਹੀਂ ਦਿੱਤਾ ਜਾਂਦਾ। ਸਟੂਡੈਂਟ ਜਿਹੜੇ ਜਿਨ੍ਹਾਂ ਦੇ ਸਟੂਡੈਂਟ ਗਏ ਆ, ਮਾਪੇ ਧਿਆਨ ਨਾਲ ਮੇਰੀ ਗੱਲ ਸੁਣਿਓ, ਤੁਹਾਨੂੰ ਸੰਬੋਧਨ ਹੋ ਕੇ ਕਹਿੰਦੇ ਆ ਕਿ ਉਸ ਸਟੇਜ ਤੇ ਚੜ੍ਹਨਾ ਵੱਡੇ ਵੱਡੇ ਬੁੱਧੀਜੀਵੀ ਦੀਆਂ ਜੀਵੀਆਂ ਦਾ, ਵੱਡੇ ਵੱਡੇ ਲੀਡਰਾਂ ਦਾ ਤੇ ਵੱਡੇ ਵੱਡੇ ਕਲਾਕਾਰਾਂ ਦਾ ਸੁਪਨਾ ਆ ਵੀ ਅਸੀਂ ਕਾਸ਼ ਇਸ ਸਟੇਜ ਤੇ ਚੜ੍ਹੀਏ। ਬਹੁਤ ਖੁਸ਼ੀ ਦੀ ਗੱਲ ਆ ਕਿ ਤੁਹਾਡੇ ਪਿੰਡ ਦੇ ਬੱਚੇ ਉਸ ਸਟੇਜ ਦੇ ਉੱਤੇ ਜਾ ਕੇ ਆਪਣੀ ਪੇਸ਼ਕਾਰੀ ਦੀ ਧੁੰਮ ਮਚਾ ਕੇ ਆਏ ਆ, ਪੂਰੀ ਦੁਨੀਆ ਦੁਨੀਆ ਨੇ ਦੇਖਿਆ। ਇਹ ਜਿਹੜਾ ਗਦਰੀ ਜਿਹੜਾ ਦੇਸ਼ ਭਗਤ ਯਾਦਗਾਰ ਹਾਲ ਜਲੰਧਰ ਕੀ ਆ ਤੇ ਜਿਹੜੇ ਦੇਸ਼ ਭਗਤ ਯਾਦਗਾਰ ਹਾਲ ਦੇ ਵਿੱਚ ਪ੍ਰੋਗਰਾਮ ਹੋਇਆ, ਮੈਂ ਸੰਖੇਪ ਦੇ ਵਿੱਚ ਦੱਸ ਦੇਵਾਂ। ਜਿਹੜੇ ਜਿਨ੍ਹਾਂ ਨੇ ਸਾਨੂੰ ਦੇਸ਼ ਨੂੰ ਆਜ਼ਾਦ ਕਰਾਉਣ ਦੇ ਲਈ ਵੱਡੀਆਂ ਜੰਗਾਂ ਲੜੀਆਂ, ਜਿੱਦਾਂ ਕਿ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ, ਜਿੱਦਾਂ ਕਿ ਕਰਤਾਰ ਸਿੰਘ ਸਰਾਭਾ, ਜਿੱਦਾਂ ਕਿ ਸ਼ਹੀਦ ਊਧਮ ਸਿੰਘ, ਉਹਨਾਂ ਦੇ ਉਹਨਾਂ ਦੇ ਪੈਰੋਕਾਰਾਂ ਨੇ ਇਕੱਠੇ ਹੋ ਕੇ, ਉਹਨਾਂ ਦੇ ਸ਼ਹੀਦਾਂ ਦੇ ਵਾਰਸਾਂ ਨੇ ਇਕੱਠੇ ਹੋ ਕੇ ਇੱਕ ਸਭ ਤੋਂ ਵੱਡਾ ਇੱਕ ਉਹ ਉੱਥੇ ਉਹ ਹਾਲ ਬਣਾਇਆ ਜਿੱਥੇ ਗਦਰੀ ਬਾਬਿਆਂ ਦੀ ਸੋਚ ਨੂੰ ਸਮਰਪਿਤ, ਸ਼ਹੀਦਾਂ ਦੀ ਸੋਚ ਨੂੰ ਸਮਰਪਿਤ ਪੰਜਾਬ ਦੇ ਇਨਕਲਾਬੀ ਜਿਹੜੇ ਵਧੀਆ ਸੋਚ ਰੱਖਣ ਵਾਲੇ ਨੌਜਵਾਨ ਆ, ਜਿਹੜੇ ਵਧੀਆ ਸੋਚ ਰੱਖਣ ਵਾਲੀਆਂ ਭੈਣਾਂ ਧੀਆਂ ਜਿਹੜੀਆਂ ਪੜ੍ਹੀਆਂ ਲਿਖੀਆਂ ਯੂਨੀਵਰਸਿਟੀ ਦੇ ਵਿੱਚੋਂ, ਉਹ ਇਸ ਕਰਕੇ ਇੱਕ ਧੁਰਾ ਬਣਿਆ ਇਨਕਲਾਬ ਦਾ ਜਿੱਥੇ ਤੁਹਾਡੇ ਬੱਚੇ ਪਰਫਾਰਮ ਕਰਕੇ ਆਏ ਆ। ਅਗਲੀ ਗੱਲ, ਇਹ ਜਿਹੜੇ ਮੇਲੇ ਦੇ ਵਿੱਚ ਤੁਹਾਡੇ ਬੱਚੇ ਪਰਫਾਰਮ ਕਰਕੇ ਆਏ ਆ, ਸਿਰਫ ਪੰਜਾਬ ਦਾ ਇੱਕ ਮੇਲਾ ਉਹ ਸਿਰਫ ਇੱਕ ਮੇਲਾ ਆ ਜਿਹਨੂੰ ਪੂਰੀ ਦੁਨੀਆ ਦੇ ਵਿੱਚ ਲਾਈਵ ਦੇਖਿਆ ਗਿਆ ਹੈ। ਪੂਰੀ ਦੁਨੀਆ ਦੇ ਵਿੱਚ ਕੈਨੇਡਾ, ਅਮਰੀਕਾ, ਇੰਗਲੈਂਡ, ਆਪਣੇ ਜਰਮਨ, ਇਟਲੀ, ਨਿਊਜ਼ੀਲੈਂਡ, ਜਿੱਥੇ ਦੇ ਲੋਕ ਰਾਤ ਨੂੰ ਆਪਣੇ ਟੀਵੀ ਫਿੱਟ ਕਰਕੇ ਰੱਖ ਦਿੰਦੇ ਆ ਵੀ ਗਦਰੀ ਬਾਬਾ ਦਾ ਮੇਲਾ ਇਕੱਤੀ ਤਰੀਕ ਨੂੰ, ਤੀਹ ਤਰੀਕ ਨੂੰ ਸ਼ੁਰੂ ਹੋਣਾ ਆ, ਆ ਸਾਡਾ ਟੀਵੀ ਆ, ਸਾਰਿਆਂ ਨੇ ਛੁੱਟੀਆਂ ਲਈਆਂ ਹੁੰਦੀਆਂ ਵੀ ਅਸੀਂ ਟੀਵੀ ਦੇਖਣਾ ਆ। ਉਹਨਾਂ ਨੇ ਭਾਵੇਂ ਉਹ ਅਮਰੀਕਾ ਦੇ ਵਿੱਚ ਹੋਵੇ, ਭਾਵੇਂ ਉਹ ਕੈਨੇਡਾ ਦੇ ਵਿੱਚ ਹੋਵੇ, ਤੁਹਾਡੇ ਬੱਚਿਆਂ ਦੀਆਂ ਤਸਵੀਰਾਂ ਦੇਖੀਆਂ, ਉਹਦੇ ਵਿੱਚ ਪਰਫਾਰਮ ਕਰਦੀਆਂ ਦੀਆਂ। ਇਸ ਕਰਕੇ ਅਗਲੀ ਗੱਲ ਨੂੰ ਤੋਰਦਾ ਹਾਂ ਕਿ ਇਹ ਜਿਹਨਾਂ ਜਿਨ੍ਹਾਂ ਬੱਚਿਆਂ ਨੇ ਵੀ ਪਰਫਾਰਮ ਕੀਤਾ, ਉਹਨਾਂ ਦੀਆਂ ਮਾਵਾਂ ਨੂੰ, ਉਹਨਾਂ ਦੀਆਂ ਮਹਾਨ ਮਾਵਾਂ ਨੂੰ, ਉਹਨਾਂ ਦੇ ਸਾਰੇ ਪਰਿਵਾਰ ਨੂੰ ਅਸੀਂ ਲੱਖ ਲੱਖ ਸਲਾਮ ਕਰਦੇ ਹਾਂ ਚੂਲੇਵਾਲ ਦੀ ਧਰਤੀ ਤੋਂ ਕਿ ਤੁਸੀਂ ਆਪਣੇ ਬੱਚਿਆਂ ਨੂੰ ਇੰਨੇ ਸ਼ਾਨਦਾਰ, ਇੰਨੇ ਬੇਹੱਦ ਸਤਿਕਾਰਤ ਫੰਕਸ਼ਨ ਦੇ ਵਿੱਚ ਭੇਜਿਆ। ਇੱਕ ਗੱਲ ਨਾਲ ਹੋਰ ਜੋੜਦੇ ਹਾਂ ਕਿ ਅੱਗਾ ਅਗਾਂਹ ਵੀ ਜਦੋਂ ਇਹ ਹਰੇਕ ਸਾਲ ਮੇਲਾ ਆਉਂਦਾ ਆ, ਅਗਾਂਹ ਵੀ ਜਦੋਂ ਇਸ ਮੇਲੇ ਤੇ ਮੇਰੀਓ ਭੈਣੋ ਜਦੋਂ ਤੁਸੀਂ ਇਸ ਤਰ੍ਹਾਂ ਦੇ ਪ੍ਰੋਗਰਾਮਾਂ ਦੇ ਵਿੱਚ ਆਪਣੇ ਬੱਚਿਆਂ ਨੂੰ ਭੇਜੋਗੇ ਤਾਂ ਇੱਕ ਦਾਅਵੇ ਨਾਲ ਲਿਖ ਕੇ ਮੈਂ ਇੱਥੇ ਅੱਜ ਦਾਅਵੇ ਨਾਲ ਇਹ ਗੱਲ ਕਹਿਣਾ ਆ ਕਿ ਤੁਹਾਡੇ ਬੱਚੇ ਜਿੱਦਾਂ ਜਿੱਦਾਂ ਉਹਨਾਂ ਇਸ ਸਮਾਗਮਾਂ ਦੇ ਵਿੱਚ, ਇੱਦਾਂ ਦੇ ਸਮਾਗਮਾਂ ਦੇ ਵਿੱਚ ਜਾਣਗੇ, ਉਹਨਾਂ ਦੀ ਸੋਚ ਇੰਨੀ ਵਧੀਆ ਬਣੂਗੀ, ਉਹ ਇੰਨੇ ਕੁ ਖੂਬਸੂਰਤ ਇਨਸਾਨ ਬਣਨਗੇ। ਉਹ ਆਹ ਜੋ ਜਾਤਾਂ ਪਾਤਾਂ ਦਾ, ਮਜ਼ਹਬਾਂ ਦਾ ਰੌਲਾ ਪਾਇਆ ਆ ਸਰਕਾਰਾਂ ਨੇ, ਹਕੂਮਤਾਂ ਨੇ, ਕੀ ਕਰਦੀਆਂ, ਇਹਦੇ ਤੋਂ ਉੱਤੇ ਉੱਠ ਕੇ ਜਦੋਂ ਉਹਨਾਂ ਦੀ ਸੋਚ ਜਾਊਗੀ ਤਾਂ ਕੋਈ ਦੁਨੀਆ ਦੀ ਪਾਵਰ ਐਦਾਂ ਦੀ ਨਹੀਂ ਜਿਹੜੀ ਤੁਹਾਡੇ ਬੱਚਿਆਂ ਨੂੰ ਕਾਮਯਾਬ ਹੋਣ ਤੋਂ ਰੋਕ ਸਕਦੀ ਆ, ਜੇ ਉਸ ਵਿਚਾਰਾਂ ਦੇ ਨਾਲ ਤੁਹਾਡੇ ਬੱਚੇ ਜੁੜੇ ਰਹੇ।
ਪੰਜਾਬ ਦੇ ਵਿੱਚ ਹਜ਼ਾਰਾਂ ਮੇਲੇ ਲੱਗਦੇ ਆ। ਪੰਜਾਬ ਦੇ ਵਿੱਚ ਸਾਢੇ ਬਾਰਾਂ ਹਜ਼ਾਰ ਛੇ ਸੌ ਪਿੰਡ ਆ ਪੂਰੇ ਪੰਜਾਬ ਦੇ ਵਿੱਚ। ਇੱਕ ਪਿੰਡ ਦੇ ਵਿੱਚ ਤੁਸੀਂ ਆਪਣੇ ਪਿੰਡ 'ਚ ਗਿਣ ਕੇ ਦੇਖ ਲਓ, ਇੱਕ ਪਿੰਡ ਦੇ ਵਿੱਚ ਘੱਟੋ ਘੱਟ ਦਸ ਮੇਲੇ ਲੱਗਦੇ ਆ ਸਾਲ ਦੇ ਵਿੱਚ, ਦਸ ਮੇਲੇ। ਉਹਨਾਂ ਦਸਾਂ ਮੇਲਿਆਂ ਦੇ ਵਿੱਚ ਜਾਂਦੇ ਆ, ਉੱਥੇ ਜਾਂਦੇ, ਚਾਹ ਪੀਂਦੇ ਆ, ਲੰਗਰ ਖਾਂਦੇ, ਪ੍ਰਸ਼ਾਦ ਖਾਂਦੇ ਆ, ਆਰਾਮ ਨਾਲ ਘਰ ਨੂੰ, ਕੁਛ ਸਿੱਖਣ ਨੂੰ ਨਹੀਂ ਮਿਲਦਾ। ਦੁਨੀਆ ਭਰ ਦੇ ਵਿੱਚ ਇੱਕ ਮੇਲਾ ਲੱਗਦਾ ਆ, ਮੇਲਾ ਗਦਰੀ ਬਾਬਿਆਂ ਦਾ ਜਿਹਨੂੰ ਕਹਿੰਦੇ ਆ, ਜਲੰਧਰ ਦੀ ਧਰਤੀ ਤੇ, ਜਿੱਥੇ ਤੁਸੀਂ ਜਾਂਦੇ ਆ। ਇੱਕ ਮੇਲਾ ਉਹ ਜਿਹੜਾ ਤੁਹਾਨੂੰ ਨੱਚਣ ਨਹੀਂ ਲਾਉਂਦਾ, ਜਿਹੜਾ ਮੇਲਾ ਤੁਹਾਨੂੰ ਸੋਚਣ ਲਾਉਂਦਾ ਆ, ਤੁਹਾਡੀ ਸੋਚ ਨੂੰ ਜਗਾਉਂਦਾ ਵੀ ਆਹ ਦੁਨੀਆ ਤੇ ਹੋ ਕੀ ਰਿਹਾ ਆ, ਆਹ ਗਦਰੀ ਬਾਬੇ ਨੇ ਇੰਨਾ ਕੁਛ ਕੀਤਾ, ਭਗਤ ਸਿੰਘ ਨੇ ਆਹ ਕੀਤਾ, ਸ਼ਹੀਦ ਬੀਬੀ ਗਦਰ ਗੁਲਾਬ, ਆਪਣੇ ਗਦਰੀ ਗੁਲਾਬ ਕੌਰ, ਆਹ ਮੇਰੇ ਹੱਥ ਦੇ ਵਿੱਚ ਤਸਵੀਰ ਆ, ਕਿਸੇ ਨੂੰ ਪਤਾ ਨਹੀਂ ਵੀ ਕੌਣ ਸੀ। ਇਹਨੇ ਸਭ ਤੋਂ ਵੱਡੀ ਕੁਰਬਾਨੀ, ਜੇ ਅੱਜ ਅਸੀਂ ਬੈਠੇ, ਜੇ ਸਾਡੇ ਬੱਚੇ ਸੋਹਣੇ ਵਰਦੀਆਂ ਪਾ ਕੇ ਬੈਠੇ ਆ, ਸੋਹਣੀਆਂ ਪੋਸ਼ਾਕਾਂ ਪਾ ਕੇ ਬੈਠੇ, ਤਾਂ ਆਹ ਸਾਡੀ ਬੀਬੀ ਗਦਰੀ ਗੁਲਾਬ ਕੌਰ। ਪਰ ਜੇ ਸਾਨੂੰ ਕੋਈ ਦੱਸੂਗਾ ਅਸੀਂ ਤਾਂ ਤਾਂ ਸਾਨੂੰ ਪਤਾ ਲੱਗੂਗਾ, ਸਾਡੇ ਬੱਚਿਆਂ ਨੂੰ ਤਾਂ ਪਤਾ ਲੱਗੂਗਾ। ਆਓ ਇੱਕ ਵਾਰ ਗਦਰ ਲਹਿਰ ਦੇ ਉਹਨਾਂ ਸ਼ਹੀਦਾਂ ਨੂੰ ਸਲਾਮ ਕਰਨ। ਤੀਹ ਇਕੱਤੀ ਤਾਂ ਇੱਕ ਨਵੰਬਰ ਨੂੰ ਮੇਲਾ ਲੱਗਦਾ ਜਲੰਧਰ ਦੇ ਵਿੱਚ, ਜਿੱਥੇ ਦੱਸਦੇ ਆ ਵੀ ਆਹ ਕੌਣ ਆ ਗਦਰੀ ਗੁਲਾਬ ਕੌਰ, ਭਗਤ ਸਿੰਘ ਕੌਣ ਆ, ਸ਼ਹੀਦ ਕਰਤਾਰ ਸਿੰਘ ਕੌਣ ਆ, ਅਸ਼ਫਾਕ ਉੱਲਾ ਕੌਣ ਆ, ਬਿਸਮਲ ਕੌਣ ਆ, ਵਿਸ਼ਨੂੰ ਗਣੇਸ਼ ਪਿੰਗਲਾ ਪਿੰਗਲੇ ਕੌਣ ਆ। ਇਹ ਬਹੁਤ ਸਾਰੇ ਜਿਹੜੇ ਸਾਡੇ ਹੀਰੋ। ਜੇ ਆਪ ਮੈਂ ਹੁਣ ਤੁਹਾਨੂੰ ਕਿਸੇ ਨੂੰ ਪੁੱਛਾਂ ਵੀ ਬੱਚਿਓ, ਜੇ ਕਿਸੇ ਨੂੰ ਵੀ ਮੈਂ ਪੁੱਛ ਦਵਾਂ ਵੀ ਤੁਹਾਡਾ ਫੇਵਰੇਟ ਹੀਰੋ ਕਿਹੜਾ ਆ, ਤਾਂ ਤੁਹਾਡੇ ਬੱਚਿਆਂ ਨੇ ਇਹ ਗੱਲ ਕਹਿਣਾ ਆ, ਸ਼ਾਹਰੁਖ ਖਾਨ ਆ ਜੀ, ਅਮੀਰ ਖਾਨ ਆ ਜੀ, ਸਲਮਾਨ ਖਾਨ ਆ। ਉਹ ਹੀਰੋ ਨਹੀਂ ਮੇਰੇ ਪਿਆਰੇ ਵਿਦਿਆਰਥੀਓ, ਉਹ ਹੀਰੋ ਨਹੀਂਗੇ, ਉਹ ਹੈਗੇ ਕਾਰਪੋਰੇਟ ਘਰਾਣੇ, ਉਹ ਹੈਗੇ ਬਿਜ਼ਨਸਮੈਨ। ਉਹ ਤੁਹਾਨੂੰ ਫਿਲਮਾਂ ਤੁਸੀਂ ਦੇਖਦੇ ਆ, ਤੁਸੀਂ ਰੋਂਦੇ ਆ, ਤੁਸੀਂ ਹੱਸਦੇ ਆ, ਤੁਸੀਂ ਕਮੇਡੀ ਦੇਖਦੇ ਆ, ਉਹ ਕਰੋੜਾਂ ਖਰਬਾਂ ਰੁਪਈਆ ਕਮਾਉਂਦੇ ਆ। ਉਹ ਹੀਰੋ ਨਹੀਂ, ਉਹਨਾਂ ਨੂੰ ਹੀਰੋ ਸਮਝਣ ਦੀ ਭੁੱਲ ਨਹੀਂ ਕਦੀ ਕਰਨੀ। ਹੀਰੋ ਸਾਡੇ ਕੌਣ ਆ? ਜਿਨ੍ਹਾਂ ਨੇ ਭਰ ਜਵਾਨੀ ਦੇ ਵਿੱਚ ਸ਼ਹੀਦੀਆਂ ਦੇ ਰੱਸੇ ਚੁੰਮੇ, ਜਿਨ੍ਹਾਂ ਨੇ ਭਰ ਜਵਾਨੀਆਂ ਦੇ ਵਿੱਚ ਪਰਦੇਸ ਛੱਡਿਆ, ਜਿਨ੍ਹਾਂ ਨੇ ਭਰ ਜਵਾਨੀਆਂ ਦੇ ਵਿੱਚ ਸ਼ਹੀਦ ਆਜ਼ਮ ਸਰਦਾਰ ਊਧਮ ਸਿੰਘ ਨੇ ਜਲਿਆਂ ਵਾਲੇ ਬਾਗ ਦਾ ਬਦਲਾ ਲੈਣ ਦੇ ਲਈ ਲੰਡਨ ਦੇ ਵਿੱਚ ਜਾ ਕੇ ਉਹਦੇ ਅਡਵਾਇਰ ਦੇ ਗੋਲੀਆਂ ਮਾਰੀਆਂ ਸੀਨੇ ਦੇ ਵਿੱਚ ਵੀ ਤੂੰ ਮੇਰੇ ਦੇਸ਼ ਦੇ ਵਿੱਚ ਆਹ ਅਤਿਆਚਾਰ ਕੇ ਆਇਆ ਸੀ, ਆਹ ਮੈਂ ਪੰਜਾਬ ਦਾ ਬਦਲਾ ਲੈ ਲਿਆ। ਉਹ ਸਾਡੇ ਹੀਰੋ ਆ। ਸਾਡਾ ਹੀਰੋ ਆ ਬਾਬਾ ਗੁਰਦਾਸ ਰਾਮ ਆਲਮ, ਜਿਹਨੇ ਹਕੂਮਤ ਦੀਆਂ ਅੱਖਾਂ ਦੇ ਵਿੱਚ ਅੱਖਾਂ। ਆਪਾਂ ਗੱਲ ਨੂੰ ਬਹੁਤ ਸਰਲ ਕਰਦੇ ਆ। ਜਿਨ੍ਹਾਂ ਪਰਿਵਾਰਾਂ ਨੇ ਆਪਣੇ ਬੱਚਿਆਂ ਨੂੰ ਭੇਜਿਆ, ਭੈਣੋ ਤੁਹਾਡੀ ਸੋਚ ਨੂੰ ਅਸੀਂ ਸਲਾਮ ਕਰਦੇ ਹਾਂ। ਮੈਂ ਪਿੰਡ ਮਸਾਣੀ, ਜਲੰਧਰ ਦੇ ਜ਼ਿਲ੍ਹੇ ਦੇ ਵਿੱਚ ਮੇਰਾ ਪਿੰਡ ਆ, ਮੈਂ ਉਸ ਪਿੰਡ ਤੋਂ ਆਇਆ, ਮੈਂ ਸ਼ਹੀਦਾਂ ਦੇ ਪਿੰਡ ਤੋਂ ਆਇਆ। ਮੇਰੇ ਪਿੰਡ ਦੇ ਨਾਲ ਗਦਰ ਅੰਬਰ ਬੱਬਰ ਸ਼ੇਰਾਂ ਦਾ ਪਿੰਡ ਝਿੰਗੜਾ, ਸਾਡੇ ਜਿਹੜਾ ਉਹ ਇਲਾਕਾ ਜਿਨ੍ਹਾਂ ਨੇ ਸ਼ਹੀਦੀਆਂ ਕੀਤੀਆਂ। ਤੁਹਾਨੂੰ ਉਤਸ਼ਾਹਿਤ ਕਰਨ ਦੇ ਲਈ ਉੱਥੇ ਜਿਹੜੇ ਬੱਚੇ ਜਾਂਦੇ ਆ, ਇੱਕ ਗੱਲ ਹੋਰ ਕਲੀਅਰ ਕਰ ਦਿੰਦੇ ਆ ਕਿ ਜਦੋਂ ਤੁਹਾਡੇ ਬੱਚੇ ਜਾਂਦੇ ਆ, ਉਹ ਉੱਥੇ ਇੱਕ ਸੌ ਇੱਕ ਪਰਸੈਂਟ ਸੇਫ ਹੁੰਦੇ ਆ। ਕਈਆਂ ਮਾਵਾਂ ਨੂੰ, ਕਈਆਂ ਭੈਣਾਂ ਨੂੰ ਇਹ ਹੁੰਦਾ ਵੀ ਸਾਡੀਆਂ ਬੱਚੀਆਂ, ਜੋ ਸਾਡੇ ਦੇਸ਼ ਦੇ ਹਾਲਾਤ ਫਾਸ਼ਿਸਟ ਨੇ ਬਣਾ ਦਿੱਤੇ ਆ, ਕੋਈ ਆਪਣੀਆਂ ਧੀਆਂ ਨੂੰ ਆਪਣੇ ਪਿੰਡ ਤੋਂ ਵੀ ਬਾਹਰ ਜਾਣ ਨਹੀਂ ਦਿੰਦਾ।
ਪਰ ਅੱਜ ਅਸੀਂ ਦਾਅਵੇ ਨਾਲ ਕਹਿੰਦੇ ਹਾਂ ਕਿ ਤੁਸੀਂ ਉਸ ਸਮਾਗਮ ਦਾ ਜਦੋਂ ਹਿੱਸਾ ਬਣਦੇ ਆ ਤਾਂ ਅਸੀਂ ਬੈਠੇ ਹਾਂ ਉਹਨਾਂ ਦੇ ਭਰਾ ਬੱਚੀਆਂ ਦੇ, ਅਸੀਂ ਉਹਨਾਂ ਦੇ ਚਾਚੇ ਤਾਏ, ਅਸੀਂ ਤੁਹਾਡੇ ਭਰਾ ਬੈਠੇ ਹਾਂ। ਇਸ ਗੱਲ ਨੂੰ ਕਲੀਅਰ ਕੱਟ ਮੈਂ ਤੁਹਾਨੂੰ ਕਰ ਦੇਣਾ ਚਾਹੁੰਦਾ ਹਾਂ ਕਿ ਜਦੋਂ ਅਗਲਾ ਵਾਰੀ ਮੇਲਾ ਆਊਗਾ ਤਾਂ ਇਸ ਪਿੰਡ ਦੇ ਵਿੱਚੋਂ ਜੇ ਚਾਰ ਬੱਚੇ ਸੀਗੇ ਤਾਂ ਇਸ ਪਿੰਡ ਦੇ ਵਿੱਚੋਂ ਘੱਟੋ ਘੱਟ ਵੀ ਚਾਰ ਹੋਰ ਬੱਚੇ ਜਾਣ। ਅਸੀਂ ਤੁਹਾਨੂੰ ਬਿਲਕੁਲ ਨਿਰਸੰਕੋਚ, ਅਸੀਂ ਤੁਹਾਨੂੰ ਬੇਪਰਵਾਹੀ, ਤੁਹਾਨੂੰ ਬੇਪਰਵਾਹ ਕਰਦੇ ਹਾਂ ਕਿ ਜਦੋਂ ਉੱਥੇ ਜਾਂਦੇ ਤੁਹਾਡੇ ਬੱਚੇ, ਤੁਹਾਡੇ ਬੱਚੇ ਜਿੰਨੇ ਤੁਹਾਡੇ ਘਰ ਦੇ ਵਿੱਚ ਸੇਫ ਨਹੀਂ ਹੋਣਗੇ, ਜਿੰਨੇ ਸਾਡੇ ਕੋਲ ਉੱਥੇ ਸੇਫ ਹੋਣਗੇ। ਇੱਕ ਵਾਰੀ ਫੇਰ ਤੁਹਾਨੂੰ ਸਲਾਮ ਕਰਦੇ ਹਾਂ। ਭਾਜੀ ਉਹਨਾਂ ਨੇ ਗੱਲ ਕੀਤੀ ਸੀਗੀ, ਮੈਂ ਮੈਂ ਤੁਹਾਨੂੰ ਸ਼ੁਰੂ ਚ ਜਦੋਂ ਮੈਂ ਬੋਲਿਆ ਉਦੋਂ ਮੈਂ ਜ਼ਿਕਰ ਕੀਤਾ ਸੀ ਵੀ ਮੈਂ ਥੋੜ੍ਹੀ ਜਿਹੀ ਗੱਲ ਆਊਟ ਆਫ ਸਿਲੇਬਸ ਕਰਨੀ ਹੈ। ਮੈਂ ਥੋੜ੍ਹੀ ਜਿਹੀ ਆਊਟ ਆਫ ਸਿਲੇਬਸ ਗੱਲ ਕਰਨ ਲੱਗਾ ਹਾਂ, ਪਰ ਉਹ ਜਾਣੀ ਵਿੱਚ ਹੀ ਹੈ ਸਿਲੇਬਸ ਦੇ। ਕੁੱਲੇਵਾਲ ਸਾਹਿਬ, ਤੁਸੀਂ ਜ਼ਿਕਰ ਕੀਤਾ ਆ ਵੀ ਇੱਥੇ ਬਹੁਤ ਬੱਚੇ ਉਹ ਬੈਠੇ ਆ ਜਿਨ੍ਹਾਂ ਦੇ ਘਰ ਦੇ ਵਿੱਚ ਆ ਜਿੰਨਾ ਆਪਣਾ ਇੱਕ ਕਮਰਾ ਆ, ਉਹਦੇ ਨਾਲੋਂ ਅੱਧੇ ਕਮਰੇ ਦੇ ਵਿੱਚ ਉਹ ਗੁਜ਼ਾਰਾ ਕਰਦੇ ਆ।
ਹਾਂਜੀ, ਕੋਈ
ਮੇਰੀ ਉਹ ਭੈਣੋ, ਮੇਰੀ ਉਹ ਭੈਣੋ, ਮੇਰੀ ਧਿਆਨ ਨਾਲ ਗੱਲ ਸੁਣਿਓ ਤੁਸੀਂ, ਮੇਰੇ ਵਿਦਿਆਰਥੀਓ ਤੇ ਸਾਡੇ ਬੁੱਧੀਜੀਵੀ ਚਿੰਤਕ ਇੱਧਰ ਬੈਠੇ ਨੇ। ਧਰਮਿੰਦਰ ਮਸਾਣੀ ਮੇਰਾ ਨਾਂ ਹੈ। ਮੈਂ ਦੇਸ਼ ਭਗਤ ਯਾਦਗਾਰ ਨਾਲ ਉਸ ਵਿਚਾਰਧਾਰਾ ਦੇ ਨਾਲ ਜਦੋਂ ਜੁੜਿਆ ਤਾਂ ਮੈਂ ਵੀ ਬਿਲਕੁਲ ਇਹਨਾਂ ਵਿਦਿਆਰਥੀਆਂ ਵਰਗਾ ਸੀ। ਜਿਹੜੀ ਤੁਸੀਂ ਭਾਜੀ ਗੱਲ ਕੀਤੀ ਆ ਵੀ ਇੰਨੇ ਮੁਫਲਸੀ ਦੇ ਆਲਮ ਦੇ ਵਿੱਚੋਂ, ਇੰਨੀ ਗਰੀਬੀ ਦੇ ਆਲਮ ਦੇ ਵਿੱਚੋਂ ਆਹ ਜਿਹੜੇ ਬੱਚੇ ਆ, ਆ ਆਉਣ ਵਾਲੇ ਸੂਰਜ, ਆਉਣ ਵਾਲੇ ਯੋਧੇ ਬੈਠੇ ਆ, ਆਉਣ ਵਾਲਾ D C, S S P, S H O, ਆਉਣ ਵਾਲੇ ਅਫਸਰ ਬੈਠੇ ਆ, ਆਉਣ ਵਾਲੇ ਕਲਾਕਾਰ ਬੈਠੇ ਆ, ਆਉਣ ਵਾਲੇ ਕਮੇਡੀਅਨ ਬੈਠੇ ਆ, ਆਉਣ ਵਾਲੇ ਬਹੁਤ ਸਾਰੇ ਕਲਾਵਾਂ ਦੇ ਨਾਲ। ਮੈਂ ਵੀ ਤੁਹਾਡੇ ਵਰਗਾ ਬੱਚਾ ਸੀਗਾ ਤਾਂ ਮੇਰੇ ਘਰ ਦੇ ਹਾਲਾਤ ਵੀ ਜਿੱਦਾਂ ਭਾਜੀ ਨੇ ਦੱਸੇ ਆ, ਸੇਮ ਟੂ ਸੇਮ ਇਹ ਹੁੰਦੇ ਸੀ। ਮੈਂ ਕਲਾ ਦੇ ਨਾਲ ਜੁੜਿਆ, ਮੈਂ ਇਨਕਲਾਬ ਦੇ ਨਾਲ ਜੁੜਿਆ, ਮੈਂ ਗਦਰੀ ਬਾਬਿਆਂ ਦੇ ਨਾਲ ਜੁੜਿਆ, ਮੈਂ ਬੁੱਧੀਜੀਵੀਆਂ ਦੇ ਨਾਲ ਜੁੜਿਆ, ਮੈਂ ਭਗਤ ਸਿੰਘ ਦੀ ਸੋਚ ਦੇ ਨਾਲ ਜੁੜਿਆ। ਜਿੱਥੇ ਤੁਸੀਂ ਆਪਣੇ ਨਿਆਣੇ ਭੇਜੇ ਸੀ ਉੱਥੇ ਜਦੋਂ ਮੈਂ ਗਿਆ ਤਾਂ ਅੱਜ ਪੂਰੀ ਦੁਨੀਆ ਦੇ ਵਿੱਚ, ਪੂਰੀ ਦੁਨੀਆ ਦੇ ਵਿੱਚ, ਭਾਵੇਂ ਉਹ ਇੰਗਲੈਂਡ ਆ, ਭਾਵੇਂ ਉਹ ਸਕਾਟਲੈਂਡ ਆ, ਬਰਮਿੰਘਮ ਆ, ਇੰਗਲੈਂਡ ਦਾ ਕੋਈ ਇੱਦਾਂ ਦਾ ਸ਼ਹਿਰ ਨਹੀਂ, ਦੁਬਈ ਆ, ਹੋਰ ਬਹੁਤ ਸਾਰੀਆਂ ਕੰਟਰੀਆਂ ਜਿੱਥੇ ਜਾ ਕੇ ਮੈਂ ਇਨਕਲਾਬ ਦਾ ਝੰਡਾ ਵੀ ਗੱਡਿਆ। ਬਾਬਾ ਨਜਮੀ ਬਹੁਤ ਵੱਡੇ ਸ਼ਾਇਰ ਹੈ ਪਾਕਿਸਤਾਨ ਦੇ, ਬਾਬਾ ਨਜਮੀ, ਪਿੱਛੋਂ ਮੋਗੇ ਦੇ ਆ, ਘੱਲ ਕਲਾਂ ਪਿੰਡ ਆ ਉਹਨਾਂ ਦਾ। ਉਹਨਾਂ ਨੇ ਇੱਕ ਸ਼ੇਰ ਲਿਖਿਆ ਸੀ, ਉਹ ਸ਼ੇਰ ਮੈਂ ਤੁਹਾਨੂੰ ਸੁਣਾਉਣਾ ਚਾਹੁੰਦਾ ਆ, ਆਪਣੀਆਂ ਘਰ ਦੀਆਂ ਕੰਧਾਂ ਤੇ ਲਿਖਿਓ। ਉਹ ਸ਼ੇਰ ਸੀਗਾ, ਬੇਹਿੰਮਤੇ ਨੇ ਬੈਠ ਕੇ ਜਿਹੜੇ ਸ਼ਿਕਵਾ ਕਰਨ ਮੁਕੱਦਰਾਂ ਦਾ, ਬੇਹਿੰਮਤੇ ਨੇ ਬੈਠ ਕੇ ਜਿਹੜੇ ਸ਼ਿਕਵਾ ਕਰਨ ਮੁਕੱਦਰਾਂ ਦਾ, ਉੱਗਣ ਵਾਲੇ ਉੱਗ ਪੈਂਦੇ ਨੇ ਸੀਨਾ ਪਾੜ ਕੇ ਪੱਥਰਾਂ ਦਾ। ਮੰਜ਼ਲ ਦੇ ਮੱਥੇ ਦੇ ਉੱਤੇ ਤਖਤੀ ਲੱਗਦੀ ਉਹਨਾਂ ਦੀ, ਜਿਹੜੇ ਘਰੋਂ ਬਣਾ ਕੇ ਤੁਰਦੇ ਨਕਸ਼ਾ ਆਪਣਿਆਂ ਸਫ਼ਰਾਂ ਦਾ, ਜਿਹੜੇ ਘਰੋਂ ਬਣਾ ਕੇ ਤੁਰਦੇ ਨਕਸ਼ਾ ਆਪਣਿਆਂ ਸਫ਼ਰਾਂ ਦਾ। ਆਪਣੇ ਸਫ਼ਰ, ਤੁਹਾਡਾ ਸਫ਼ਰ ਜਿਹੜਾ ਹੋਣਾ ਚਾਹੀਦਾ ਆ, ਮੇਰੀ ਉਹ ਦਲੇਰ ਭੈਣੋ, ਮੇਰੀ ਉਹ ਜੁਝਾਰੂ ਭੈਣੋ, ਅੱਜ ਇੱਕ ਇੰਨੇ ਕੁ ਘਰ ਦੇ ਵਿੱਚੋਂ ਉੱਠ ਕੇ ਜਿੱਥੇ ਉਹ ਉੱਥੇ ਹੀ ਰੋਟੀ ਖਾਂਦੇ ਆ, ਤਾਂ ਉੱਥੇ ਉਹਨੂੰ ਖੁਰਾ ਕਹਿੰਦੇ ਸੀ ਪੰਜਾਬੀ ਦੇ ਵਿੱਚ ਪੁਰਾਣੇ, ਜਿਹਨੂੰ ਵਾਸ਼ਰੂਮ, ਤੁਹਾਨੂੰ ਸ਼ਾਇਦ ਪਤਾ ਨਹੀਂ ਹੋਣਾ, ਜਿਹਨੂੰ ਵਾਸ਼ਰੂਮ ਅੱਜ ਆਪਾਂ ਕਹਿੰਦੇ ਆ ਜਾਂ ਬਾਥਰੂਮ ਕਹਿੰਦੇ ਆ, ਉਹਨੂੰ ਪੁਰਾਣੇ ਜਦੋਂ ਅਸੀਂ ਛੋਟੇ ਹੁੰਦੇ ਸੀ ਉਹਨੂੰ ਖੁਰਾ ਕਹਿੰਦੇ ਸੀ। ਉਹਦੇ ਵਿੱਚ ਜਿਹੜੀ ਇੱਕ ਅੱਜ ਤਾਂ ਕਈ ਤੁਸੀਂ ਪੰਦਰਾਂ ਕੁ ਸਾਲ ਪਹਿਲਾਂ ਦੇਖੀ ਹੋਣੀ, ਉਹ ਪੱਲੀ ਜਿਹੀ ਲਟ- ਲਟਕੀ ਹੁੰਦੀ ਆ। ਉਹ ਘਰ ਦੇ ਇਹ ਹਾਲਾਤ ਸੀ ਕਿ ਸੇਬਾ ਬੰਨ੍ਹ ਕੇ ਕਿੱਦਾਂ ਸੀਗਾ। ਮੈਂ ਸਿਰਫ ਆਊਟ ਆਫ ਸਿਲੇਬਸ ਇਸ ਕਰਕੇ ਗਿਆ ਕਿ ਜਦ ਮੈਂ ਉਸ ਵਿਚਾਰਧਾਰਾ ਦੇ ਨਾਲ ਜੁੜ ਕੇ ਦੁਨੀਆ 'ਚ ਝੰਡੇ ਗੱਡ ਸਕਦਾ ਹਾਂ। ਹਾਲਾਤ ਤਾਂ ਮੇਰੇ ਵੀ ਉਹੀ ਸੀ ਨਾ, ਹਾਲਾਤ ਤਾਂ ਕੁੱਲੇਵਾਲ ਸਾਹਿਬ ਨੇ ਜਿਹੜੇ ਜ਼ਿਕਰ ਕੀਤੇ ਉਹੀ ਸੀ।
ਬਿਲਕੁਲ।
ਘਰ ਦੇ ਵਿੱਚੋਂ ਇਹ ਮਿਸਾਲਾਂ ਕਈ ਵਾਰੀ ਦਿੱਤੀਆਂ ਜਾਂਦੀਆਂ ਵੀ ਅਸੀਂ ਇਸ ਹਾਲਾਤਾਂ ਦੇ ਵਿੱਚ ਪੜ੍ਹੇ ਹਾਂ। ਸਾਡੇ ਬਜ਼ੁਰਗ ਸਾਨੂੰ ਦੱਸਦੇ ਆ ਕਿ ਯਾਰ ਅਸੀਂ ਇਹਨਾਂ ਹਾਲਾਤਾਂ 'ਚ ਪੜ੍ਹੇ ਹਾਂ। ਜਗਦੀਸ਼ ਭਾਜੀ, ਮੈਂ ਦੱਸਣਾ ਚਾਹੁੰਦਾ ਹਾਂ ਕਿ ਮੁਕੰਦਪੁਰ ਤੋਂ ਮਸਾਣੀ ਪਿੰਡ ਦਾ ਜਿਹੜਾ ਰਸਤਾ ਆ ਉਹ ਸਾਢੇ ਪੰਜ ਕਿਲੋਮੀਟਰ ਆ। ਇਹ ਕੋਈ ਪੁਰਾਣੀ ਜ਼ਿਆਦਾ ਪੁਰਾਣੀ ਗੱਲ ਨਹੀਂ ਵੀ ਅੱਸੀ ਦਾ ਅੱਸੀ ਸੰਨ ਦੀ ਗੱਲ ਹੈ ਜਾਂ ਪਚਾਸੀ ਸੰਨ ਦੀ ਗੱਲ ਆ। ਇਹ ਗੱਲ ਹੈਗੀ ਆ ਉੱਨੀ ਸੌ ਅਠਾਨਵੇਂ ਤੋਂ ਲੈ ਕੇ ਵੀਹ ਸੌ ਚਾਰ ਤੱਕ ਅਸੀਂ ਖੁਦ ਪੈਦਲ ਜਾਂਦੇ ਰਹੇ ਹਾਂ। ਪੈਦਲ ਕਿਉਂ ਜਾਂਦੇ ਰਹੇ ਹਾਂ? ਕਿ ਕਿਰਾਇਆ ਨਹੀਂ ਹੁੰਦਾ ਸੀ ਬੱਸ ਦਾ, ਸਾਈਕਲ ਲੈਣ ਦੀ ਹੈਸੀਅਤ ਨਹੀਂ ਹੁੰਦੀ ਸੀ। ਮੈਂ ਇਹ ਸਿਰਫ ਇਹਨੂੰ ਇਸ ਦਿਸ਼ਾ ਵੱਲ ਨੂੰ ਆਪਣੇ ਵੱਲੋਂ ਨਾ ਲਿਜਾਂਦਾ ਹੋਇਆ ਮੈਂ ਹੁਣ ਫੇਰ ਮੁੱਦੇ ਤੇ ਆਉਣਾ ਆ ਕਿ ਜੇ ਉਸ ਵਿਚਾਰ, ਜੇ ਮੇਰੇ ਮਾਪੇ ਉੱਥੇ ਨਾ ਭੇਜਦੇ, ਜੇ ਮੈਂ ਨਾ ਜੁੜਦਾ, ਜੇ ਮੈਂ ਇਨਕਲਾਬੀਆਂ ਦੇ ਨਾਲ, ਜੇ ਮੈਨੂੰ ਨਾ ਪਤਾ ਲੱਗਦਾ ਭਗਤ ਸਿੰਘ, ਜੇ ਨਾ ਪਤਾ ਲੱਗਦਾ ਕਰਤਾਰ ਸਿੰਘ, ਨਾ ਪਤਾ ਬੀਬੀ ਗੁਲਾਬ ਕੌਰ, ਸੋਹਣ ਸਿੰਘ ਭਗਨਾ ਕੌਣ ਆ, ਗਦਰ ਲਹਿਰ ਕੌਣ ਆ, ਗਦਰੀ ਬਾਬੇ ਇੰਡੀਆ ਕਿਉਂ ਆਏ ਉੱਨੀ ਸੌ ਚੌਦਾਂ ਦੇ ਵਿੱਚ। ਅੱਜ ਜਾਂਦੇ ਆ ਸਾਡੇ, ਹੁਣ ਕੋਈ ਕਿਸੇ ਕੁੜੀ ਦਾ ਵੀਜ਼ਾ ਲੱਗ ਜਾਵੇ ਜਾਂ ਕਿਸੇ ਮੁੰਡੇ ਦਾ ਵੀਜ਼ਾ ਲੱਗ ਜਾਵੇ ਇੰਗਲੈਂਡ ਦਾ, ਉਹ ਡੱਬੇ ਵੰਡਦੇ ਫਿਰਦੇ, ਮਠਿਆਈਆਂ ਵੰਡਦੇ ਫਿਰਦੇ ਆ। ਕੀ ਹਾਲਾਤ ਹੋਏ ਹੋਣਗੇ ਕਿ ਉੱਨੀ ਸੌ ਚੌਦਾਂ ਦੇ ਵਿੱਚ ਸਾਡੇ ਦਾਦੇ ਪੜਦਾਦੇ ਅਮਰੀਕਾ ਨੂੰ ਲੱਤ ਮਾਰ ਕੇ ਭਾਰਤ ਦੇ ਵਿੱਚ ਆਏ। ਸਾਨੂੰ ਪਤਾ ਹੋਣਾ ਚਾਹੀਦਾ ਹੈ ਨਾ। ਜਦੋਂ ਉਸ ਵਿਚਾਰਧਾਰਾ ਦੇ ਨਾਲ ਜੁੜੇ, ਮੈਂ ਇੱਕ ਵਾਰ ਸੱਦਾ ਦਿੰਦਾ ਤੁਹਾਨੂੰ ਸਾਰਿਆਂ ਨੂੰ, ਪਿੰਡ ਕੁੱਲੇਵਾਲ ਦੇ ਬਹੁਤ ਹੀ ਜੁਝਾਰੂ ਮੇਰੇ ਵਿਦਿਆਰਥੀ ਸਾਥੀਓ, ਮੇਰੇ ਮੇਰੀ ਭੈਣੋ, ਜੁਝਾਰੂ ਭੈਣੋ, ਆਪਣੇ ਬੱਚਿਆਂ ਨੂੰ ਇਹ ਜਿਹੜੀ ਤੁਸੀਂ ਕੜੀ ਤੋਰੀ ਆ ਨਾ, ਇਹ ਜਿਹੜੀ ਤੁਸੀਂ ਮਸ਼ਾਲ ਤੋਰੀ ਆ ਆਪਣੇ ਬੱਚਿਆਂ ਨੂੰ, ਉਹ ਮਸ਼ਾਲ ਉਹਨਾਂ ਦੇ ਹੱਥ ਹੱਥ ਦੇ ਵਿੱਚ ਫੜਾਈ ਰੱਖਿਓ। ਸਾਡੇ ਕੋਲ ਬੱਚੇ ਤੁਹਾਡੇ ਆਉਂਦੇ ਆ, ਅਸੀਂ ਸਾਰੇ ਉੱਥੇ ਹੁੰਦੇ ਆ। ਮੇਰਾ ਉੱਥੇ ਪ੍ਰੋਗਰਾਮ ਹੁੰਦਾ। ਜਦੋਂ ਬੱਚਿਆਂ ਨੂੰ ਦੇਖਿਆ, ਜਦੋਂ ਇਹਨਾਂ ਨੂੰ ਦੇਖਿਆ ਭ- ਭਗਤ ਸਿੰਘ ਵਰਗੀਆਂ ਡਰੈਸਾਂ, ਮੈਂ ਫੇਸਬੁੱਕ ਤੇ ਕਈ ਥਾਂ ਸਾਂਝੀਆਂ ਕੀਤੀਆਂ, ਤਾਂ ਬੜੀ ਖੁਸ਼ੀ ਹੋਈ। ਖੁਸ਼ੀ ਖੁਸ਼ੀ ਹੋਣ ਦਾ ਕਾਰਨ ਸਿਰਫ ਤੇ ਸਿਰਫ ਇਹ ਸੀ ਕਿ ਸਾਡੇ ਦੇਸ਼ ਦੇ ਹਾਲਾਤ ਹਕੂਮਤਾਂ ਨੇ ਇੰਨੇ ਕੁ ਮਾੜੇ ਕਰ ਦਿੱਤੇ ਆ, ਜੇ ਕੋਈ ਬੱਚਾ ਦਸਵੀਂ ਪੜ੍ਹਦਾ ਗੜ੍ਹਸ਼ੰਕਰ ਚਲੇ ਗਿਆ, ਜੇ ਤਿੰਨ ਦਿਨ ਤੁਹਾਨੂੰ ਫੋਨ ਨਾ ਆਇਆ, ਚੌਥੇ ਦਿਨ ਇਹ ਪਤਾ ਲੱਗਣਾ ਹੈ ਕਿ ਤੁਹਾਡਾ ਮੁੰਡਾ ਚਿੱਟਾ ਪੀਣ ਲੱਗ ਪਿਆ ਜਾਂ ਤੁਹਾਡਾ ਮੁੰਡਾ ਭੰਗ ਪੀਣ ਲੱਗ ਪਿਆ ਜਾਂ ਤੁਹਾਡਾ ਮੁੰਡਾ ਸ਼ਰਾਬ ਪੀਣ ਲੱਗ ਪਿਆ। ਮੈਂ ਇਸ ਕਰਕੇ ਤੁਹਾਨੂੰ ਸੁਨੇਹਾ ਦੇਣਾ ਆ, ਮੇਰੀ ਭੈਣੋ, ਤੁਹਾਡੇ ਬੱਚੇ ਜਦੋਂ ਉੱਥੇ ਆਏ, ਜਦੋਂ ਉਹ ਫੁੱਲਾਂ ਵਾਂਗੂ ਸਟੇਜ ਤੇ ਚੜ੍ਹੇ, ਜਿੱਦਾਂ ਉਹਨਾਂ ਨੇ ਲਲਕਾਰੇ ਮਾਰੇ ਭਗਤ ਸਿੰਘ ਦੇ ਗਾਣਿਆਂ ਤੇ, ਇੱਥੇ ਤੁਸੀਂ ਗੈਂਗਸਟਰਾਂ ਦੇ ਗਾਣਿਆਂ ਤੇ ਨੱਚਦੇ ਵੇਖਦੇ ਆ, ਉੱਥੇ ਭਗਤ ਸਿੰਘ ਦੇ ਗਾਣਿਆਂ ਤੇ ਤੁਹਾਡੇ ਜਦੋਂ ਬੱਚੇ ਨੱਚੇ, ਉਹਨਾਂ ਨੂੰ ਪੂਰੀ ਦੁਨੀਆ ਨੇ ਦੇਖਿਆ। ਮੇਰੀ ਜੁਝਾਰੂ ਭੈਣੋ, ਮੇਰੇ ਵੀਰੋ, ਮੇਰੇ ਅਧਿਆਪਕ ਸਾਥੀਓ, ਇਹਨਾਂ ਨੂੰ ਤਿਆਰ ਕਰੋ, ਇਹਨਾਂ ਨੂੰ ਹਰੇਕ ਸਾਲ ਉੱਥੇ ਭੇਜੋ। ਇਹਨਾਂ ਦੀ ਸੁਰੱਖਿਆ ਦੀ ਜ਼ਿੰਮੇਵਾਰੀ, ਇਹਨਾਂ ਦੀ ਜੋ ਵੀ ਜ਼ਿੰਮੇਵਾਰੀ ਆ ਉਹ ਸਾਡੀ ਆ, ਅਸੀਂ ਤੁਹਾਡੇ ਨਾਲ ਆ।
ਮੈਂ ਤੁਹਾਡੇ ਸਾਹਮਣੇ ਮਿਸਾਲ ਆ। ਆਖਰੀ ਗੱਲ ਇਹ ਆਖਰੀ ਗੱਲ ਇਹ ਆ ਕਿ ਇਸ ਸਕੂਲ ਨੂੰ ਭਾਜੀ ਜੋਗਿੰਦਰ ਕੁੱਲੇਵਾਲ ਤੇ ਮਿਸਿਸ ਸਾਡੇ ਬਹੁਤ ਸਤਿਕਾਰਯੋਗ ਮਾਵਾਂ ਸਮਾਨ ਸਾਡੇ ਭਾਬੀ ਨੇ, ਇਹਨੂੰ ਅਸੀਂ ਸਲਾਮ ਕਰਦੇ ਹਾਂ ਇੱਕ ਵਾਰੀ ਫੇਰ ਕਿ ਕਈ ਸਕੂਲ ਪੰਜਾਬ ਦੇ ਵਿੱਚ ਹਜ਼ਾਰਾਂ ਸਕੂਲ ਆ, ਸਾਢੇ ਬਾਰਾਂ ਹਜ਼ਾਰ ਸਕੂਲ ਤਾਂ ਸਰਕਾਰੀ ਲਾ ਲਓ ਤੁਸੀਂ, ਸਾਢੇ ਬਾਰਾਂ ਤੋਂ ਦਸ ਲਾ ਲਓ, ਦਸ ਹਜ਼ਾਰ ਸਕੂਲ ਹੋਰ ਲਾ ਲਓ, ਵੀਹ ਹਜ਼ਾਰ, ਪੱਚੀ ਹਜ਼ਾਰ, ਲੱਖਾਂ ਸਕੂਲ ਆ। ਲੱਖਾਂ ਸਕੂਲਾਂ ਦੇ ਵਿੱਚੋਂ ਦੋ ਸਕੂਲ ਇੱਦਾਂ ਦੇ ਆ ਜਿਨ੍ਹਾਂ ਨੂੰ ਕਲਾ ਦੇ ਨਾਲ ਜੁੜਨ ਦਾ ਬਹੁਤ ਸਿੱਧੇ ਤੌਰ ਤੇ ਮੌਕਾ ਮਿਲਿਆ। ਉਹ ਪਹਿਲੇ ਨੰਬਰ ਤੇ ਮੇਰਾ ਸਕੂਲ ਹੈ ਗੜ੍ਹੀ ਮਹਾਂ ਸਿੰਘ ਦਾ ਸਕੂਲ, ਦੂਜੇ ਨੰਬਰ ਤੇ ਸਕੂਲ ਹੈ ਕੁੱਲੇਵਾਲ ਦਾ ਸਕੂਲ। ਇੱਕ ਵਾਰ ਜ਼ੋਰਦਾਰ ਤਾੜੀਆਂ ਮਾਰੋ। ਤੁਸੀਂ ਤੁਸੀਂ ਇਸ ਸਕੂਲ ਦੇ ਤੁਸੀਂ ਇਸ ਸਕੂਲ ਦੇ ਵਿਦਿਆਰਥੀਆਂ ਕਲਾ ਦੇ ਨਾਲ ਜੁੜੇ ਹੋਣ ਦੇ ਲਈ ਭਾਜੀ ਜੋਗਿੰਦਰ ਕੁੱਲੇਵਾਲ ਤੇ ਮਿਸਿਸ ਕੁੱਲੇਵਾਲ, ਇੱਥੇ ਦੇ ਪੂਰੇ ਸਟਾਫ ਨੂੰ, ਅਧਿਆਪਕ ਸਾਥੀਆਂ ਨੂੰ ਬਹੁਤ ਬਹੁਤ ਮੁਬਾਰਕਾਂ। ਅਖੀਰ ਦੇ ਵਿੱਚ ਇਹ ਸਾਡੇ ਕੋਲੋਂ ਥੋੜ੍ਹਾ ਜਿਹਾ ਸਮਾਨ ਮੈਂ ਦੱਸਣਾ ਚਾਹੁੰਦਾ ਕਿ ਜਮੈਟਰੀ ਔਰ ਇੱਕ ਪੈਂਫਲੇਟ ਤਸਵੀਰਾਂ ਆ, ਉਹ ਸਾਡੇ ਤੋਂ ਮਿਸਟੇਕ ਨਾਲ ਰਹਿ ਗਈਆਂ, ਉਹ ਅਸੀਂ ਭਾਜੀ ਨੂੰ ਸਪੁਰਦ ਕਰ ਦੇਵਾਂਗੇ। ਆਪਣੇ ਬੱਚਿਆਂ ਨੂੰ ਜਿਸ ਵਿਚਾਰਧਾਰਾ ਦੇ ਨਾਲ ਤੁਸੀਂ ਜੋੜਿਆ, ਤੁਹਾਨੂੰ ਇੱਕ ਵਾਰ ਫੇਰ ਸਲਾਮ ਕਰਦੇ ਹਾਂ। ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਧੰਨਵਾਦ। ਇਨਕਲਾਬ ਜ਼ਿੰਦਾਬਾਦ। ਦੇ ਵਿੱਚ ਝੰਡਾ ਗੱਡਿਆ, ਉਹ ਗੀਤ ਦੀਆਂ ਦੋ ਲਾਈਨਾਂ ਦੇਖੋ। ਇੱਕ ਸਟੂਡੈਂਟ ਉੱਥੇ ਜਾਂਦਾ ਆ ਕੀ ਕੀ ਸੰਘਰਸ਼ੀਲ ਲੋਕਾਂ ਦੇ ਵਿੱਚ ਜਦੋਂ ਵਿਚਾਰਧਾਰਾ ਦੇ ਵਿੱਚ ਜੁੜਦਾ ਆ ਤਾਂ ਕਿੱਥੇ ਉਹਨੂੰ ਉਹਨੂੰ ਉਹਦਾ ਸ਼ੌਕ ਕਿੱਥੇ ਤੱਕ ਲੈ ਕੇ ਜਾਂਦਾ ਹੈ। ਜਿਸ ਜਿਸ ਵਿਦਿਆਰਥੀ ਦੇ ਘਰ ਦੇ ਵਿੱਚ ਇਹ ਵੀ ਇਹ ਵੀ ਸੰਦੇ ਹੋਣ ਕਿ ਸਵੇਰ ਨੂੰ ਤਾਂ ਰੋਟੀ ਖਾ ਲਈ ਆ, ਸ਼ਾਮ ਦੀ ਮਿਲਣੀ ਜਾਂ ਨਹੀਂ ਮਿਲਣੀ, ਇੱਕ ਬਹੁਤ ਵੱਡੀ ਗੱਲ ਹੈ ਇਹ। ਜਿਸ ਵਿਦਿਆਰਥੀ ਨੂੰ ਵਿਰਾਸਤ ਦੇ ਵਿੱਚ ਕੁਛ ਨਾ ਮਿਲਿਆ ਹੋਵੇ, ਜਿਹਨੂੰ ਵਿਰਾਸਤ ਦੇ ਵਿੱਚ ਕੋਈ ਜ਼ਮੀਨ ਨਹੀਂ, ਵਿਰਾਸਤ ਵਿੱਚ ਕੋਈ ਘਰ ਨਹੀਂ, ਕੋਈ ਲੈਣਾ ਨਹੀਂ, ਜਿਹਨੂੰ ਵਿਰਾਸਤ ਦੇ ਵਿੱਚ ਸਿਰਫ ਇੱਕ ਚੀਜ਼ ਮਿਲੀ ਹੋਵੇ, ਇਨਕਲਾਬੀ ਸੋਚ, ਉਹ ਫਿਰ ਇਨਕਲਾਬੀ ਸੋਚ ਦੇ ਪਰ ਲਾ ਕੇ ਉਹ ਕਿੱਥੇ ਤੱਕ ਜਾਂਦਾ ਹੈ। ਇਨਕਲਾਬ ਦੇ ਪਰ ਜਦੋਂ ਲਾ ਕੇ ਉਹ ਉਹ ਵਿਦਿਆਰਥੀ ਉੱਡਦਾ ਤਾਂ ਉਹਦੀ ਪ੍ਰਵਾਜ਼ ਉਹਦੀ ਪ੍ਰਵਾਜ਼ ਦੇਖੋ ਕਿ ਹਮ ਤੋਂ ਐਸੇ ਪਰਿੰਦੇ। ਇਹ ਇੱਕ ਬਹੁਤ ਵੱਡਾ ਸ਼ਾਇਰ ਹੈ ਜੀ, ਇਹ ਵਾਹਿਦ ਆ ਮੁੰਡਾ ਦੂਜੇ ਤੋਂ ਸ਼ਾਇਦ ਪਟਿਆਲੇ ਤੋਂ, ਉਹਦਾ ਇੱਕ ਸ਼ੇਰ ਹੈ ਕਿ ਮੈਂ ਇਸ ਦੁਨੀਆ 'ਚ ਲੱਭਦਾ ਹਾਂ ਕਿਸੇ ਐਸੇ ਪਰਿੰਦੇ ਨੂੰ ਹਵਾ ਦੇ ਉਲਟ ਜੋ ਉੱਡਣ ਲਈ ਪਰ ਤੋਲਦਾ ਹੋਵੇ। ਅਸੀਂ ਹਵਾਵਾਂ ਦੇ ਉਲਟ ਉੱਡੇ। ਤਾਂ ਜਿਹੜਾ ਗੀਤ ਉੱਥੇ ਬੋਲਿਆ ਸੀ, ਜਿਹੜਾ ਗੀਤ ਪੂਰੀ ਦੁਨੀਆ ਦੇ ਵਿੱਚ ਬੋਲਿਆ ਮੇਰੇ ਮੇਰੇ ਵਿਦਿਆਰਥੀਓ ਤੇ ਖਾਸ ਕਰਕੇ ਮਾਪਿਓ, ਮੈਂ ਉਹਦੇ ਦੋ ਤਿੰਨ ਬੋਲ ਮੈਂ ਤੁਹਾਡੇ ਨਾਲ ਸਾਂਝੇ ਕਰਨਾ ਚਾਹੁੰਦਾ। ਮਾਂ ਧਰਤੀ ਏ ਤੇਰੀ ਗੋਦ ਨੂੰ, ਮਾਂ ਧਰਤੀ ਏ ਤੇਰੀ ਗੋਦ ਨੂੰ ਚੰਨ ਹੋਰ ਬਥੇਰੇ, ਤੂੰ ਮਗਦਾ ਰਹੀ ਵੇ ਸੂਰਜਾ ਕਮੀਆਂ ਦੇ ਵਿਹੜੇ, ਤੂੰ ਮਗਦਾ ਰਹੀ ਵੇ ਸੂਰਜਾ ਕਮੀਆਂ ਦੇ ਵਿਹੜੇ। ਮਾਂ ਧਰਤੀ ਏ ਤੇਰੀ ਗੋਦ ਨੂੰ ਚੰਨ ਹੋਰ ਬਥੇਰੇ, ਤੂੰ ਮਗਦਾ ਰਹੀਂ ਵੇ ਸੂਰਜਾ ਕਮੀਆਂ ਦੇ ਵਿਹੜੇ, ਤੂੰ ਮਗਦਾ ਰਹੀਂ ਵੇ ਸੂਰਜਾ ਕਮੀਆਂ ਦੇ ਵਿਹੜੇ, ਤੂੰ ਮਗਦਾ ਰਹੀਂ ਵੇ ਸੂਰਜਾ ਕਮੀਆਂ ਦੇ ਵਿਹੜੇ। ਬਹੁਤ ਬਹੁਤ ਸ਼ੁਕਰੀਆ ਤੁਹਾਡਾ। ਦੇ ਵਿੱਚ ਝੰਡਾ ਗੱਡਿਆ, ਉਹ ਗੀਤ ਦੀਆਂ ਦੋ ਲਾਈਨਾਂ ਦੇਖੋ। ਇੱਕ ਸਟੂਡੈਂਟ ਉੱਥੇ ਜਾਂਦਾ ਆ, ਕੀ ਕੀ ਸੰਘਰਸ਼ੀਲ ਲੋਕਾਂ ਦੇ ਵਿੱਚ ਜਦੋਂ ਵਿਚਾਰਧਾਰਾ ਦੇ ਵਿੱਚ ਜੁੜਦਾ ਆ ਤਾਂ ਕਿੱਥੇ ਉਹਨੂੰ ਉਹਨੂੰ ਉਹਦਾ ਸ਼ੌਕ ਕਿੱਥੇ ਤੱਕ ਲੈ ਕੇ ਜਾਂਦਾ ਹੈ। ਜਿਸ ਜਿਸ ਵਿਦਿਆਰਥੀ ਦੇ ਘਰ ਦੇ ਵਿੱਚ ਇਹ ਵੀ ਇਹ ਵੀ ਸੰਤੇ ਹੋਣ ਕਿ ਸਵੇਰ ਨੂੰ ਤਾਂ ਰੋਟੀ ਖਾ ਲਈ ਆ, ਸ਼ਾਮ ਦੀ ਮਿਲਣੀ ਜਾਂ ਨਹੀਂ ਮਿਲਣੀ, ਇੱਕ ਬਹੁਤ ਵੱਡੀ ਗੱਲ ਹੈ ਇਹ। ਜਿਸ ਵਿਦਿਆਰਥੀ ਨੂੰ ਵਿਰਾਸਤ ਦੇ ਵਿੱਚ ਕੁਛ ਨਾ ਮਿਲਿਆ ਹੋਵੇ, ਜਿਹਨੂੰ ਵਿਰਾਸਤ ਦੇ ਵਿੱਚ ਕੋਈ ਜ਼ਮੀਨ ਨਹੀਂ, ਵਿਰਾਸਤ ਵਿੱਚ ਕੋਈ ਘਰ ਨਹੀਂ, ਕੋਈ ਲੈਣਾ ਨਹੀਂ, ਜਿਹਨੂੰ ਵਿਰਾਸਤ ਦੇ ਵਿੱਚ ਸਿਰਫ ਇੱਕ ਚੀਜ਼ ਮਿਲੀ ਹੋਵੇ, ਇਨਕਲਾਬੀ ਸੋਚ, ਉਹ ਫਿਰ ਇਨਕਲਾਬੀ ਸੋਚ ਦੇ ਪਰ ਲਾ ਕੇ ਉਹ ਕਿੱਥੇ ਤੱਕ ਜਾਂਦਾ ਹੈ। ਇਨਕਲਾਬ ਦੇ ਪਰ ਜਦੋਂ ਲਾ ਕੇ ਉਹ ਉਹ ਵਿਦਿਆਰਥੀ ਉੱਡਦਾ ਤਾਂ ਉਹਦੀ ਪ੍ਰਵਾਜ਼ ਉਹਦੀ ਪ੍ਰਵਾਜ਼ ਦੇਖੋ ਕਿ ਹਮ ਤੋਂ ਐਸੇ ਪਰਿੰਦੇ। ਇਹ ਇੱਕ ਬਹੁਤ ਵੱਡਾ ਸ਼ਾਇਰ ਹੈ ਜੀ, ਇਹ ਵਾਹਿਦ ਆ ਮੁੰਡਾ ਦੂਜੇ ਤੋਂ ਸ਼ਾਇਦ ਪਟਿਆਲੇ ਤੋਂ, ਉਹਦਾ ਇੱਕ ਸ਼ੇਰ ਹੈ ਕਿ ਮੈਂ ਇਸ ਦੁਨੀਆ 'ਚ ਲੱਭਦਾ ਹਾਂ ਕਿਸੇ ਐਸੇ ਪਰਿੰਦੇ ਨੂੰ ਹਵਾ ਦੇ ਉਲਟ ਜੋ ਉੱਡਣ ਲਈ ਪਰ ਤੋਲਦਾ ਹੋਵੇ। ਅਸੀਂ ਹਵਾਵਾਂ ਦੇ ਉਲਟ ਉੱਡੇ। ਤਾਂ ਜਿਹੜਾ ਗੀਤ ਉੱਥੇ ਬੋਲਿਆ ਸੀ, ਜਿਹੜਾ ਗੀਤ ਪੂਰੀ ਦੁਨੀਆ ਦੇ ਵਿੱਚ ਬੋਲਿਆ ਮੇਰੇ ਮੇਰੇ ਵਿਦਿਆਰਥੀਓ ਤੇ ਖਾਸ ਕਰਕੇ ਮਾਪਿਓ, ਮੈਂ ਉਹਦੇ ਦੋ ਤਿੰਨ ਬੋਲ ਮੈਂ ਤੁਹਾਡੇ ਨਾਲ ਸਾਂਝੇ ਕਰਨਾ ਚਾਹੁੰਦਾ। ਮਾਂ ਧਰਤੀ ਏ ਤੇਰੀ ਗੋਦ ਨੂੰ, ਮਾਂ ਧਰਤੀ ਏ ਤੇਰੀ ਗੋਦ ਨੂੰ ਚੰਨ ਹੋਰ ਬਥੇਰੇ, ਤੂੰ ਮਗਦਾ ਰਹੀਂ ਵੇ ਸੂਰਜਾ ਕਮੀਆਂ ਦੇ ਵਿਹੜੇ, ਤੂੰ ਮਗਦਾ ਰਹੀਂ ਵੇ ਸੂਰਜਾ ਕਮੀਆਂ ਦੇ ਵਿਹੜੇ। ਮਾਂ ਧਰਤੀ ਏ ਤੇਰੀ ਗੋਦ ਨੂੰ ਚੰਨ ਹੋਰ ਬਥੇਰੇ, ਤੂੰ ਮਗਦਾ ਰਹੀਂ ਵੇ ਸੂਰਜਾ ਕਮੀਆਂ ਦੇ ਵਿਹੜੇ, ਤੂੰ ਮਗਦਾ ਰਹੀਂ ਵੇ ਸੂਰਜਾ ਕਮੀਆਂ ਦੇ ਵਿਹੜੇ, ਤੂੰ ਮਗਦਾ ਰਹੀਂ ਵੇ ਸੂਰਜਾ ਕਮੀਆਂ ਦੇ ਵਿਹੜੇ। ਬਹੁਤ ਬਹੁਤ ਸ਼ੁਕਰੀਆ ਤੁਹਾਡਾ।